ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਸਕਦਾ ਮੇਰੀ ਅੱਜ ਦੀ ਇਹ ਗੱਲਬਾਤ ਬਹੁਤਿਆਂ ਨੂੰ ਨਾ ਚੰਗੀ ਲੱਗੇ, ਪਰ ਆਪਣਾ ਨਜ਼ਰੀਆ ਬਦਲ ਕੇ ਸਾਰੀ ਗੱਲਬਾਤ ਨੂੰ ਸੁਣਿਓ। ਗੱਲਬਾਤ ਬਿਲਕੁਲ ਸਹੀ ਆ ਤੇ ਸੱਚੀ ਆ। ਅਸੀਂ ਨਾ ਅਕਸਰ ਇੱਕ ਗੱਲ ਸੁਣਦੇ ਆ, ਸੁਣਦੇ ਆਏ ਆ ਜਾਂ ਜਦ ਜਦੋਂ ਤੋਂ ਸੁਰਤ ਸੰਭਾਲੀ ਆ, ਵੀ ਫਲਾਨੇ ਐਦਾਂ ਸੀਗੇ, ਬਜ਼ੁਰਗ ਬੜੇ ਅਣਖੀ ਸੀਗੇ, ਇੱਕ ਵਾਰੀ ਐਦਾਂ ਗਏ, ਮੱਝਾਂ ਲੈਣ ਗਏ ਜਾਂ ਕਿਸੇ ਕੰਮ ਧੰਦੇ ਗਏ, ਰਸਤੇ 'ਚ ਕੁੜੀ ਦਾ ਪਿੰਡ ਪੈਂਦਾ ਸੀ, ਦੁਪਹਿਰਾ ਉੱਥੇ ਕੱਟਿਆ, ਪਾਣੀ ਦਾ ਘੁੱਟ ਨਹੀਂ ਪੀਤਾ, ਭੁੱਖੇ ਥਿਆਏ ਆ ਗਏ, ਕਿਉਂਕਿ ਕੁੜੀ ਦੇ ਘਰ ਦਾ ਪਾਣੀ ਤੱਕ ਨਹੀਂ ਪੀਤਾ ਜਾਂਦਾ ਸੀ, ਅੰਨ ਖਾਣਾ ਤਾਂ ਇੱਕ ਬਹੁਤ ਦੂਰ ਦੀ ਗੱਲ ਆ। ਸਮਾਂ ਬਦਲਿਆ, ਦੁਨੀਆ ਬਦਲੀ ਤੇ ਉਹਦੇ ਨਾਲ ਨਾਲ ਅਣਖਾਂ ਵੀ ਬਦਲੀਆਂ। ਬਹੁਤੇ ਲੋਕ ਕੁੜੀ ਦੇ ਘਰ ਦਾ ਅੰਨ ਪਾਣੀ ਤਾਂ ਹੁਣ ਵੀ ਨਹੀਂ ਖਾਂਦੇ, ਪਰ ਜਿਹੜੀ ਕੁੜੀ ਦੇ ਹਿੱਸੇ ਦੀ ਜ਼ਮੀਨ ਜਾਇਦਾਦ ਹੁੰਦੀ ਆ, ਉਹ ਸਾਰੀ ਖਾ ਜਾਂਦੇ ਆ। ਇਹ ਕਾਹਤੇ? ਜਦੋਂ ਵੀ ਘਰ ਦੇ ਵਿੱਚ ਜ਼ਮੀਨ ਦੀਆਂ ਵੰਡੀਆਂ ਪੈਂਦੀਆਂ, ਪ੍ਰਾਪਰਟੀ ਦੀਆਂ, ਜੋ ਵੀ ਕੁਛ ਵੀ ਆ, ਕੁੜੀਆਂ ਨੂੰ ਤਾਂ ਪੁੱਛਿਆ ਹੀ ਨਹੀਂ ਜਾਂਦਾ, ਜਾਂ ਫਿਰ ਕੁੜੀਆਂ ਤੋਂ ਸਾਈਨ ਕਰਵਾ ਲਏ ਜਾਂਦੇ, ਕਿਹੜੇ ਇੱਥੇ ਸਾਈਨ ਕਰ ਦਿਓ, ਜਾਂ ਬਹੁਤੀਆਂ ਵਿਚਾਰੀਆਂ ਅਨਪੜ੍ਹ ਸੀਗੀਆਂ, ਕਿਹੜੇ ਅੰਗੂਠਾ ਲਾ ਦਿਓ ਇੱਥੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਤੇ ਉਹਦੇ ਬਦਲੇ ਮਿਲਦਾ ਕੀ ਆ? ਚਲੋ ਠੀਕ ਆ, ਨਾਨਕੀ ਛੱਕ ਦੇਤੀ ਜੇ ਕਿਸੇ ਦੇ ਨਿਆਣੇ ਆ, ਤੇ ਜੇ ਕਿਸੇ ਦੇ ਨਿਆਣੇ ਨਹੀਂ ਹੈਗੇ, ਜਾਂ ਜੇ ਸਾਲ 'ਚ ਇੱਕ ਵਾਰੀ ਰੱਖੜੀਆਂ ਆਉਣੀਆਂ, ਸੌ ਰੁਪਈਆ ਰੱਖੜੀਆਂ, ਸੌ ਦੇ ਵਿੱਚੋਂ ਪੰਜਾਹਾਂ ਦਾ ਮਠਿਆਈ ਦਾ ਡੱਬਾ ਲੈ ਕੇ ਗਈ ਹੁੰਦੀ ਹੈ ਤੇ ਵਿਚਾਰੀ ਕਿਰਾਏ ਭਾੜੇ ਲਾ ਕੇ ਗਈ ਹੁੰਦੀ ਹੈ, ਤੇ ਉਹ ਦਸ ਕੁ ਰੁਪਈਏ ਸੇਵ ਕਰਕੇ ਖੱਜਲ ਖੁੱਜਲ ਹੋ ਕੇ ਸਾਰੀ ਦਿਹਾੜੀ ਵਿਚਾਰੀ ਆ ਜਾਂਦੀ ਆ। ਇਹ ਜਿਹੜੀਆਂ ਨਾਨਕੀ ਛੱਕਾਂ ਦਾ ਇਹ ਹਿਸਾਬ ਕਿਤਾਬ ਚੱਲਿਆ ਸੀ, ਹੁਣ ਦੇਖੋ ਇਹ ਸਾਰੇ ਨਾ ਗਲਤ ਰਿਵਾਜ ਹੋਏ ਆ। ਨਾਨਕੀ ਛੱਕ ਕਿਉਂ ਦਿੱਤੀ ਜਾਂਦੀ ਸੀ? ਵੀ ਕੁੜੀ ਜ਼ਮੀਨ ਨਹੀਂ ਰੱਖਦੀ ਲੈਂਦੀ, ਤੇ ਉਹਦੀ ਜਦੋਂ ਦਿਨ ਤਿਉਹਾਰ ਆਉਣਾ ਤਾਂ ਉਹਦੇ ਵਿੱਚ ਭਰਾ ਉਹਦੀ ਹੈਲਪ ਕਰੂਗੇ। ਚਲੋ ਬਹੁਤੀਆਂ ਭੈਣਾਂ ਨੇ, ਬੀਬੀਆਂ ਨੇ ਆਪਣੀ ਮਰਜ਼ੀ ਨਾਲ ਜ਼ਮੀਨਾਂ ਨਹੀਂ ਲਈਆਂ, ਇੱਕ ਵੱਖਰੀ ਗੱਲ ਆ, ਨਹੀਂ ਲਈਆਂ, ਓਕੇ। ਤੇ ਇਹ ਤਾਂ ਮੈਂ ਬਹੁਤੇ ਮੇਰੇ ਇੱਥੇ ਨੈਟਵਰਕ ਦੇ ਵਿੱਚ ਮੇਰੇ ਮਿੱਤਰ ਵੀ ਹੈਗੇ ਆ ਜਿਹੜੇ ਕਹਿੰਦੇ ਵੀ ਸਾਡਾ ਬੜਾ ਜਾਂ ਛੋਟਾ ਭਰਾ ਇੰਡੀਆ ਆ, ਵੀ ਅਸੀਂ ਉਹਨੂੰ ਕਹਿ ਦਿੱਤਾ ਵੀ ਅਸੀਂ ਜ਼ਮੀਨ 'ਚੋਂ ਕੁਛ ਨਹੀਂ ਲੈਣਾ, ਘਰ 'ਚੋਂ ਕੁਛ ਨਹੀਂ ਲੈਣਾ, ਵੀ ਸਿਰਫ ਅਸੀਂ ਤੇਰੇ ਕੋਲ ਆਇਆ ਜਾਇਆ ਕਰਨਾ, ਵੀ ਅਸੀਂ ਬਾਹਰ ਸੈੱਟ, ਜੋ ਕੁਛ ਹੈਗਾ ਤੇਰਾ। ਇਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਛੱਡ ਦਿੱਤੀ। ਇਹ ਇੱਕ ਵੱਖਰੀ ਗੱਲ, ਆਪਣੀ ਮਰਜ਼ੀ ਨਾਲ ਛੱਡਣੀ ਇੱਕ ਵੱਖਰੀ ਗੱਲ ਆ। ਹੁਣ ਬਹੁਤੇ ਤਾਂ ਬੰਦੇ ਆਪਣੀ ਮਰਜ਼ੀ ਨਾਲ ਆਪਣੀਆਂ ਜ਼ਮੀਨਾਂ ਜਾਇਦਾਦਾਂ ਸੰਸਥਾਵਾਂ ਦੇ ਨਾਲ ਲਾ ਦਿੰਦੇ ਆ। ਰਤਨ ਟਾਟਾ ਜੀ ਕਿਹਦੇ ਨਾਲ ਲਾ ਕੇ ਗਏ ਆਪਣੀ ਜ਼ਮੀਨ?
ਬਹੁਤ ਇੱਦਾਂ ਦੀਆਂ ਐਗਜ਼ਾਮਪਲਾਂ ਆਪਣੇ ਕੋਲ ਹੁੰਦੀਆਂ, ਜਿਹੜੀ ਆਪਣੀ ਮਰਜ਼ੀ ਨਾਲ ਛੱਡੀ ਜਾਂਦੀ ਉਹ ਕੋਈ ਵੱਖਰੀ ਗੱਲ ਆ। ਜਿਹੜੀਆਂ ਧੱਕੇ ਦੇ ਨਾਲ ਉਹਨਾਂ ਦੇ ਕੋਲੋਂ, ਕੁੜੀਆਂ ਕੋਲੋਂ ਸਾਈਨ ਕਰਵਾ ਲਏ ਜਾਂਦੇ ਜਾਂ ਧੋਖੇ ਨਾਲ ਕਰਵਾ ਲਏ ਜਾਂਦੇ ਜਾਂ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਜਾਂਦਾ, ਇਹ ਬਹੁਤ ਮਾੜੀ ਗੱਲ ਆ। ਕਿਉਂਕਿ ਕਾਨੂੰਨ ਜਿਹੜਾ ਆ, ਕਾਨੂੰਨ ਸਭ ਲਈ ਬਰਾਬਰ ਦਾ ਆ। ਕਾਨੂੰਨ ਇਹ ਆਗਿਆ ਨਹੀਂ ਦਿੰਦਾ ਕਿ ਤੁਸੀਂ ਕਿਸੇ ਦਾ ਹੱਕ ਰੱਖੋ। ਤੇ ਚਲੋ ਉਹ ਹੁਣ ਕਈ ਬੰਦੇ ਜਿਨ੍ਹਾਂ ਕੋਲ ਜ਼ਮੀਨ ਜਾਇਦਾਦ ਵੀ ਹੈ ਨਹੀਂ, ਸਾਡੇ ਇੱਕ ਮਿੱਤਰ ਆ ਪਿੰਡ, ਆਪਣੀ ਗੱਲ ਆਪੇ ਦੱਸਣ, ਕਹਿੰਦਾ ਵੀ ਪਾਪਾ ਤਾਂ ਸਾਰਾ ਕੁਛ ਛੋਟੇ ਨੂੰ ਦੇ ਗਿਆ ਸੀਗਾ, ਮੈਂ ਕਹਿੰਦਾ ਆਪਣੇ ਘਰ ਦੀ ਜਗ੍ਹਾ ਵੀ ਆਪਣੀ ਮਿਹਨਤ ਨਾਲ ਹੀ ਬਣਾਈ ਆ, ਤੇ ਜਿਹੜੇ ਕਾਰ ਵਿਹਾਰ ਆ ਕੁੜੀਆਂ ਦੇ ਨਾਨਕੀ ਛੱਕਾਂ ਦੇ ਵੀ ਉਹ ਵੀ ਮੈਂ ਹੀ ਕਰਦਾ। ਮੈਂ ਕਿਹਾ ਵੀ ਤੂੰ ਨਾਨਕੀ ਛੱਕਾ ਕਿਹੜੇ ਕਾ ਹਿਸਾਬ ਨਾਲ ਦਿੰਦਾ, ਕਿਹੜੀ ਗੱਲ ਤੇ ਦਿੰਦਾ, ਵੀ ਤੂੰ ਤਾਂ ਕੁੜੀਆਂ ਦੀ ਕੋਈ ਪ੍ਰਾਪਰਟੀ ਨਹੀਂ ਰੱਖੀ। ਕਹਿੰਦਾ ਇਹ ਬਣੇ ਹੋ ਆ ਪਹਿਲਾਂ ਤੋਂ, ਵੀ ਹੁਣ ਛੋਟਾ ਤਾਂ ਕਹਿੰਦਾ ਕਰਦਾ ਨਹੀਂ ਕੁਛ ਵੀ, ਕਹਿੰਦਾ ਹੁਣ ਸਾਰੀਆਂ ਜਿਹੜੀਆਂ ਨਾਨਕੀ ਛੱਕ ਉਹ ਤਾਂ ਮੈਨੂੰ ਕਰਨੀ ਪੈਣੀ। ਮੈਂ ਕਿਹਾ ਵੀ ਇਹ ਬਣਾਇਆ ਕਿਹਨੇ ਆ? ਅਸੀਂ ਬਣਾਇਆ, ਅਸੀਂ ਇਹਨੂੰ ਖਤਮ ਵੀ ਕਰ ਸਕਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਹੁਣ ਆਪਾਂ ਗੱਲਾਂ ਕਰਦੇ, ਲੈ ਹੁਣ ਇੱਦਾਂ ਕੌਣ ਕਰਦਾ ਜੀ, ਜੇ ਕਹੋ ਜੀ ਵਿਆਹ ਆ, ਚਲੋ ਕੋਰੇ ਲਿਆਓ, ਕੋਰੇ 'ਤੇ ਬੈਠ ਕੇ ਰੋਟੀ ਖਾ ਹੋ ਜੂਗੀ, ਸਿਰਫ ਜਲੇਬੀਆਂ ਤੇ ਦਾਲ ਇੱਕ ਅੱਧੀ ਸਬਜ਼ੀ ਹੋਰ, ਹੁਣ ਇੱਦਾਂ ਕੌਣ ਕਰਦਾ? ਉਦੋਂ ਅਸੀਂ ਬਦਲ ਜਾਂਦੇ ਹਾਂ ਵੀ ਹੁਣ ਇੱਦਾਂ ਕੌਣ ਕਰਦਾ, ਇਹ ਤਾਂ ਪੁਰਾਣੇ ਰਿਵਾਜ ਹੋ ਗਏ। ਤੇ ਬਹੁਤ ਸਾਰੇ ਅਸੀਂ ਪੁਰਾਣੇ ਰਿਵਾਜਾਂ ਨੂੰ ਹੁਣ ਤੱਕ ਨਾਲ ਘੜੀਸੀ ਲਿਆ ਰਹੇ ਹਾਂ। ਤੇ ਚਲੋ ਮੈਂ ਕਿਹਾ ਭਾਈ ਬਾਕੀ ਆਪੋ ਆਪਣੀ ਹਿੰਮਤ ਹੈ, ਉਹ ਬੰਦਾ ਖੁਸ਼ੀ ਨਾਲ ਤਾਂ ਲੋਕੀ ਹੋਰ ਵੀ ਗਰੀਬ ਪਰਿਵਾਰਾਂ ਦੀ ਹੈਲਪ ਕਰਦੇ ਆ, ਕੁੜੀਆਂ ਦੇ ਵਿਆਹ ਕਰਦੇ ਆ, ਕਾਰਜਾਂ 'ਚ ਸਹਾਈ ਹੁੰਦੇ ਆ। ਚਲੋ ਤੁਸੀਂ ਆਪਣੀ ਮਰਜ਼ੀ ਨਾਲ ਜੇ ਤੁਸੀਂ ਗੁੰਜਾਇਸ਼ ਹੈਗੀ ਆ ਕਰੋ ਹੈਲਪ ਲੋਕਾਂ ਦੀ ਜਾਂ ਭੈਣ ਭਰਾਵਾਂ ਦੀ ਕਰੋ ਹੈਲਪ, ਪਰ ਆਪ ਔਖੇ ਹੋ ਕੇ ਕਿਸੇ ਦੀ ਹੈਲਪ ਕਰਨੀ ਉਹ ਵੀ ਕੋਈ ਬਹੁਤੀ ਵਧੀਆ ਗੱਲ ਨਹੀਂ ਹੁੰਦੀ। ਅੱਛਾ, ਹੁਣ ਆਪਾਂ ਗੱਲ ਆਉਂਦੇ ਹਾਂ ਮੁੜ ਕੇ ਉਹ ਕੁੜੀਆਂ ਦੇ ਵਿਸ਼ੇ 'ਤੇ। ਅੱਛਾ, ਹੁਣ ਜਦੋਂ ਤਾਂ ਕੁੜੀ ਦਾ ਘਰ ਦਾ ਪਾਣੀ ਨਹੀਂ ਪੀਣਾ ਤੇ ਕੁੜੀ ਨੂੰ ਜ਼ਮੀਨ ਜਾਇਦਾਦ ਦੇ ਵਿੱਚੋਂ ਕੋਈ ਹਿੱਸਾ ਨਹੀਂ ਦੇਣਾ, ਨਹੀਂ ਜਖੇ ਇਹ ਇੱਦਾਂ ਆ, ਇਹ ਜ਼ਮੀਨਾਂ ਪਹਿਲਾਂ ਤੋਂ ਭਰਾਵਾਂ ਵਿੱਚ ਹੀ ਵੰਡੀਆਂ ਜਾਂਦੀਆਂ, ਭਰਾ ਬਾਹਵਾਂ ਹੁੰਦੇ ਆ, ਭਰਾ ਇੱਦਾਂ ਹੁੰਦੇ ਆ, ਬਹੁਤ ਸਾਰੀਆਂ ਗੱਲਾਂ ਹੁੰਦੀਆਂ। ਜੇ ਜੇ ਭਰਾ ਬਾਹਵਾਂ ਹੁੰਦੇ ਆ, ਭਰਾ ਔਖੀ ਵੇਲੇ ਨਾਲ ਖੜ੍ਹਦੇ ਆ, ਬਹੁਤ ਸਾਰੇ ਗਾਣੇ ਵੀ ਹੈਗੇ ਆ। ਉਹ ਜਿਹੜਾ ਸ਼ਰੀਕ ਸ਼ਬਦ ਆ, ਉਹਦੇ ਬਾਰੇ ਸੋਚਿਆ ਕਦੇ? ਸ਼ਰੀਕ ਸ਼ਬਦ ਸ਼ਬਦ ਜਿਹੜਾ ਕਿੱਥੋਂ ਆਇਆ? ਸ਼ਰੀਕ ਕੌਣ ਹੁੰਦੇ ਆ ਫਿਰ? ਭਰਾ ਤਾਂ ਬਾਹਵਾਂ ਹੁੰਦੇ ਆ, ਉਹ ਸ਼ਰੀਕ ਕੌਣ ਹੁੰਦੇ ਆ? ਹੁਣ ਇਸ ਚੀਜ਼ ਨੂੰ ਗਲਤ ਨਾ ਸਮਝਿਓ, ਮੈਂ ਭਰਾਵਾਂ ਭਰਾਵਾਂ ਦੀਆਂ ਆਪਸ ਵਿੱਚ ਜ਼ਮੀਨਾਂ ਖਾਤਰ ਧੌਣਾਂ ਲਹਿੰਦੀਆਂ ਦੇਖੀਆਂ, ਕਿੰਨੀਆਂ ਨਿਊਜ਼ਾਂ ਆਉਂਦੀਆਂ, ਬਾਹਾਂ ਵੱਢ ਹੁੰਦੀਆਂ ਦੇਖੀਆਂ।
ਬੰਦੇ ਜੇਲ੍ਹਾਂ ਵਿੱਚ ਜ਼ਿੰਦਗੀਆਂ ਮੁੱਕ ਗਈਆਂ, ਇੱਕ ਮਰ ਗਏ ਤੇ ਦੂਜੇ ਜੇਲ੍ਹਾਂ 'ਚ ਮੁੱਕ ਗਏ। ਖਬਰਾਂ ਚੱਕ ਕੇ ਦੇਖ ਲਓ ਕੌਣ ਉਹ ਉਹ ਭਰਾਏ ਆ, ਸ਼ਰੀਕ ਹੀ ਆ। ਜੇ ਭੈਣ ਹਿੱਸਾ ਲੈ ਜਾਵੇ ਤਾਂ ਆਖੀ ਜੀ ਉਹ ਬਰਾਬਰ ਦੀ ਸ਼ਰੀਕ ਬਣ ਗਈ। ਯਾਰ ਭਰਾ ਵੀ ਤਾਂ ਬੋਲਣੋਂ, ਜਦੋਂ ਵੰਡ ਵਡਾਈ ਹੁੰਦੀ ਆ, ਭਰਾ ਵੀ ਤਾਂ ਬੋਲਣੋਂ ਹਟੇ ਹੀ ਜਾਂਦੇ ਆ। ਜੇ ਭੈਣ ਬੰਦ ਹੋ ਜੂਗੀ ਫਿਰ ਕੀ ਹੋ ਗਿਆ? ਭੈਣ ਹੁਣ ਉਹ ਜਿਹੜੀ ਜ਼ਮੀਨ ਆ ਸਿੱਧੀ ਕੁੜੀ ਨਾਲ ਹੋਣੀ ਚਾਹੀਦੀ ਆ, ਤਾਂ ਕਿ ਉਸ ਕੁੜੀ ਦੀ ਘਰ ਦੇ ਵਿੱਚ ਵੈਲਿਊ ਰਹੇ, ਕਿਉਂਕਿ ਜਿਹੜੀ ਵੈਲਿਊ ਆ ਉਹ ਜ਼ਮੀਨ ਜਾਇਦਾਦ ਪੈਸੇ ਦੀ ਹੁੰਦੀ ਆ। ਬਿਨਾਂ ਪੈਸੇ ਤੋਂ ਬੰਦੇ ਦੀ ਵੈਲਿਊ ਮੈਨੂੰ ਨਹੀਂ ਲੱਗਦਾ ਵੀ ਹੈਗੀ ਆ, ਬਹੁਤ ਘੱਟ ਵਾ। ਹੁਣ ਜੇ ਉਹ ਆਪਣੀ ਕੁੜੀ, ਹੁਣ ਕਈ ਐਦਾਂ ਵੀ ਹੋਇਆ, ਕੁੜੀ ਵਾਲੇ ਤਕੜੇ ਪਰਿਵਾਰ ਚੋਂ ਆ, ਸੌ ਖੇਤ ਜ਼ਮੀਨ ਦਾ ਆ, ਤਿੰਨ ਭਰਾ ਆ, ਦੋ ਭੈਣਾਂ ਆ, ਪੰਜ ਜਣਿਆਂ ਦਾ ਜੀ ਉਹ ਪਰਿਵਾਰ ਆ, ਤੇ ਕੁੜੀਆਂ ਉਹਨਾਂ ਨੇ ਵਿਆਹਤੀਆਂ ਘੱਟ ਜ਼ਮੀਨ ਵਾਲੇ ਪਰਿਵਾਰਾਂ 'ਚ ਵੀ ਚਲੋ ਰੋਹਬ ਰਹੂਗਾ ਵੀ ਕੁੜੀਆਂ ਰਾਜੀ ਖੁਸ਼ੀ ਰਹੂਗੀਆਂ, ਤੇ ਮੁੜ ਕੇ ਮਾਂ ਪਿਓ ਮੁੱਕ ਗਏ ਤੇ ਭਰਾਵਾਂ ਨੇ ਸਾਰ ਨਹੀਂ ਲਈ, ਭਰਜਾਈਆਂ ਬਦਲ ਗਈਆਂ ਤੇ ਉਹ ਕੁੜੀਆਂ ਵਿਚਾਰੀਆਂ ਰੁਲ ਗਈਆਂ। ਇੱਦਾਂ ਵੀ ਹੋਇਆ। ਜੇ ਹੁਣ ਹੁੰਦਾ ਵੀ ਉਹ ਕੁੜੀਆਂ ਨੇ ਆਪਣਾ ਹਿੱਸਾ ਲੈ ਕੇ ਜਾਣਾ ਤਾਂ ਹੋ ਕਈਆਂ ਕੋਲ ਤਾਂ ਮੋਹਰੇ ਜ਼ਮੀਨਾਂ ਹੁੰਦੀਆਂ ਹੀ ਨਹੀਂ। ਬੰਦਾ ਫਿਰ ਚਲੋ ਠੀਕ ਹੈ ਜੀ ਨੌਕਰੀ ਪੇਸ਼ੇ ਵਾਲਾ ਆ ਜਾਂ ਵਿਆਹ ਦਿੰਦੇ ਆ ਕਿਸੇ ਤਰ੍ਹਾਂ, ਚਲੋ ਜੋ ਵੀ ਹੁੰਦਾ ਆ, ਪਰ ਮੇਨ ਗੱਲ ਜਿਹੜੀ ਆ ਹੱਕ ਦੀ ਹੈ ਨਾ, ਜਿਹੜਾ ਹੱਕ ਸਭ ਨੂੰ ਮਿਲਣਾ ਚਾਹੀਦਾ। ਹੁਣ ਦੂਜੀ ਗੱਲਾਂ ਨੇ ਆਪਾਂ ਵੀ ਕੁੜੀ ਦੇ ਘਰ ਦਾ ਪਾਣੀ ਨਹੀਂ ਪੀਂਦੇ, ਉਹ ਅਣਖਾਂ ਦੀ ਉੱਤੇ ਦੂਜੀ ਗੱਲ ਸ਼ੁਰੂ ਕਰਦੇ ਆ। ਜਦੋਂ ਵਾਰੀ ਆਈ ਨਾ ਜਹਾਜ਼ਾਂ ਚੜ੍ਹਨ ਦੀ, ਜਹਾਜ਼ ਚੜ੍ਹਨ ਦੀ, ਬਾਹਰ ਆਉਣ ਦੀ, ਤਾਂ ਲੋਕਾਂ ਨੇ ਕੁੜੀਆਂ ਦੇ ਸਿਰ ਤੇ ਕੁੜੀਆਂ ਨਿਕੰਮੇ ਘਰਾਂ 'ਚ ਵਿਆਹ ਕੇ, ਕੋਈ ਬੈਲੀਆਂ ਨਾਲ ਵਿਆਹਤੀਆਂ, ਨਿਕੰਮੇ ਸਾਲੇ ਸ਼ਰਾਬੀਆਂ ਨਾਲ ਵਿਆਹਤੀਆਂ। ਇੱਥੇ ਦੇਖਦੇ ਹਾਂ ਕਿ ਇਹਨਾਂ ਮੁਲਕਾਂ ਵਿੱਚ ਕਿੱਦਾਂ ਕਿੱਦਾਂ ਦੇ ਕਿੱਦਾਂ ਕਿੱਦਾਂ ਦੀਆਂ ਕੁੜੀਆਂ ਨਰਸਾਂ ਪੜ੍ਹੀਆਂ ਲਿਖੀਆਂ, ਕਈਆਂ ਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਪ੍ਰੋਪਰ, ਤੇ ਜਿਹੜੇ ਉੱਥੋਂ ਨਰਸਾਂ ਵਿਆਹ ਲਏ ਆ, ਤੇ ਮੁੜ ਕੇ ਸਾਲ ਦੇ ਵਿੱਚੇ ਵਿੱਚ ਉਹਨਾਂ ਹੀ ਕੁੜੀਆਂ ਦੇ ਘਰ ਛੇ ਛੇ ਮਹੀਨੇ, ਸਾਲ ਸਾਲ, ਦੋ ਦੋ ਸਾਲ ਰਹਿ ਕੇ ਪਾਣੀ ਤਾਂ ਛੱਡੋ, ਜੂਸ, ਸ਼ਰਾਬਾਂ, ਪੀਜੇ ਕਿਆ ਕੁਛ ਖਾ ਕੇ ਨਿਕਲੇ ਆ, ਤੇ ਫਿਰ ਮੁੜ ਕੇ ਬੋਲਬਾਣੀ ਬੰਦ ਹੋ ਕੇ ਨਿਕਲੇ ਆ। ਤੇ ਭਾਈ ਪ੍ਰਾਪਰਟੀ ਚੋਂ ਦਿੱਤਾ ਫਿਰ ਵੀ ਉਹਨਾਂ ਨੂੰ ਕੱਖ ਨਹੀਂ, ਜਿਹੜੀ ਪਿੱਛੇ ਸੀਗੀ ਉਹ ਵੇਚ ਕੇ ਜਾਂ ਵੇਚੀ ਆ ਜਾਂ ਫਿਰ ਨੌ ਫੇਰ ਮੁੰਡਿਆਂ ਦੇ ਲਵਾਈ ਆ। ਫਿੱਟ ਲਾਹਨਤ ਆ ਇਹੋ ਜਿਹੇ ਪੇਰੈਂਟ ਦੇ ਤੇ ਭਰਾਵਾਂ ਦੇ, ਜਿਹੜੇ ਭੈਣਾਂ ਦਾ ਖਾ ਕੇ ਵੀ ਭੈਣਾਂ ਦੇ ਨਹੀਂ ਬਣੇ, ਜਿਹੜੇ ਭੈਣਾਂ ਦੇ ਸਿਰ ਤੇ ਆਏ, ਆ ਕੇ ਰਾਜ ਕਰ ਗਏ, ਵੱਡੇ ਵੱਡੇ ਬਿਜ਼ਨਸ ਖੋਲ੍ਹ ਗਏ, ਪਰ ਫਿਰ ਵੀ ਭੈਣਾਂ ਦੇ ਨਹੀਂ ਬਣੇ। ਦੁਰ ਫਿਟੇ ਮੂੰਹ ਇਹੋ ਜਿਹੇ ਭਰਾਵਾਂ ਦੇ ਤੇ ਇਹੋ ਜਿਹੇ ਮਾਪਿਆਂ ਦੇ, ਜਿਨ੍ਹਾਂ ਨੇ ਧੀਆਂ ਬਾਰੇ ਫਿਰ ਵੀ ਨਹੀਂ ਸੋਚਿਆ। ਬਹੁਤ ਸਾਰੀਆਂ ਧੀਆਂ ਹੋਣਗੀਆਂ, ਬਹੁਤ ਸਾਰੇ ਚੰਗੀ ਸੋਚ ਵਾਲੇ ਪੇਰੈਂਟ ਭਰਾ ਹੋਊਗੇ ਜਿਨ੍ਹਾਂ ਨੇ ਭੈਣਾਂ ਨੂੰ ਪੁੱਛਿਆ ਔਰ ਭੈਣਾਂ ਨੇ ਇਨਕਾਰ ਕਰਤਾ ਹੋਊਗਾ। ਹੋ ਸਕਦਾ ਬਹੁਤ ਸਾਰੀਆਂ ਨੇ ਜ਼ਮੀਨਾਂ ਜਾਇਦਾਦਾਂ ਲੈ ਵੀ ਲਈਆਂ ਹੋਣਗੀਆਂ, ਇਹ 'ਚ ਕੋਈ ਗਲਤ ਗੱਲ ਵੀ ਹੈ ਨਹੀਂ ਔਰ ਚਾਹੀਦਾ ਆ।
ਜਦੋਂ ਇੱਥੇ ਪੀ ਆਰ ਲਈਆਂ ਆਪਣੀਆਂ ਕੁੜੀਆਂ ਦੇ ਸਿਰ ਤੇ, ਆਪਣੀਆਂ ਭੈਣਾਂ ਦੇ ਸਿਰ ਤੇ, ਗ੍ਰੀਨ ਕਾਰਡ ਲਏ ਆ, ਨਿਊਜ਼ੀਲੈਂਡ, ਇੰਗਲੈਂਡ ਜਿੱਥੇ ਵੀ ਗਏ ਆ ਤੁਸੀਂ, ਉਦੋਂ ਤਾਂ ਠੀਕ ਸੀਗਾ। ਉਹ ਜ਼ਮੀਨਾਂ ਜਾਇਦਾਦਾਂ ਆਪਣੀ ਵੰਡ ਵਡਾਈ ਵੇਲੇ ਵੀ ਮਾੜਾ ਜਿਹਾ ਪੁੱਛ ਲਿਆ ਕਰੋ ਵੀ ਕੁੜੀਏ ਆਹ ਤੇਰੇ ਹਿੱਸੇ ਦੀ ਦੱਸ ਇਹਦੀ ਕਿੱਦਾਂ ਕਰਨੀ ਆ, ਵੀ ਤੇਰੇ ਤੇ ਕੋਈ ਪ੍ਰੈਸ਼ਰ ਨਹੀਂ, ਤੂੰ ਤੇਰਾ ਹਿੱਸਾ ਇਹ ਇਹ ਤੂੰ ਲੈ ਸਕਦੀ ਆ, ਇਹ ਚਾਹੀਦਾ ਆ। ਕਿੰਨੀਆਂ ਅਸੀਂ ਗੱਲਾਂ ਕਹਾਣੀਆਂ ਸੁਣਦੇ ਆ ਵੀ ਠੀਕ ਆ ਕੁੜੀ ਨੇ ਆਪਣੇ ਪਿੱਛੇ। ਇੱਥੇ ਮੈਂ ਜ਼ਿਆਦਾਤਰ ਨਾ ਮੈਨੂੰ ਅਮਰੀਕਾ ਕੈਨੇਡਾ ਦਾ ਥੋੜ੍ਹਾ ਜਿਹਾ ਜ਼ਿਆਦਾ ਪਤਾ, ਮੈਂ ਇੱਥੇ ਕਿਉਂਕਿ ਇੱਥੇ ਰਹਿੰਦੇ ਹਾਂ, ਵਿਚਰਦੇ ਹਾਂ। ਜੇ ਬਹੁਤੇ ਨਹੀਂ ਤਾਂ ਸੱਠ ਪਰਸੈਂਟ ਪਰਿਵਾਰ ਜਿਹੜੇ ਆ ਆਪਣੀ ਕੁੜੀਆਂ ਦੇ ਸਿਰ ਤੇ ਸੈੱਟ ਹੋਏ ਹੋਏ ਆ, ਔਰ ਸੱਠ ਪਰਸੈਂਟ ਦੇ ਵਿੱਚੋਂ ਦਸ ਕੁ ਪਰਸੈਂਟ ਕੁੜੀਆਂ ਨੂੰ ਉਹਨਾਂ ਦੇ ਜਾਣੀ ਹਾਣ ਮੰਗਲ ਵਾਲੇ, ਜਿੱਦਾਂ ਕਹਿ ਲਓ ਵੀ ਘਰ ਵਾਲੇ ਮਿਲੇ ਹੋ ਆ, ਦਸ ਕੁ ਪਰਸੈਂਟ, ਪੰਜਾਹ ਪਰਸੈਂਟ ਨਰੜੇ ਹੀ ਆ। ਉਹ ਜਿੱਦਾਂ ਕਹਿ ਲਓ ਵੀ ਕੁੜੀਆਂ ਰੱਸਾ ਫੜਾਤਾ ਬਸ, ਜਿਹਦੇ ਲੜ ਲਾਤੀਆਂ, ਲਾਵਾਂ ਦੇਤੀਆਂ ਤੇ ਬਸ ਉਹਨਾਂ ਨੇ ਉਹਨੂੰ ਆਪਣਾ ਭਾਗ ਮੰਨ ਲਿਆ, ਸਬਰ ਕਰ ਲਿਆ ਤੇ ਉਹ ਆ ਗਈਆਂ। ਤੇ ਬਸ ਨਾਲੇ ਤਕੀਦ ਕੀਤੀ ਕਿ ਪੁੱਤ ਜਾਂਦੀ ਸਾਡੇ ਕਾਗਜ਼ ਭਰ ਦੇ, ਤੇ ਉਹ ਪੁੱਤ ਨੇ ਵੀ ਬੀਬਾ ਪੁੱਤ ਬਣ ਕੇ ਕਾਗਜ਼ ਭਰਤੇ ਤੇ ਉਹ ਆ ਗਏ। ਦੋ ਦੋ ਸਾਲ ਇੱਥੇ, ਤਿੰਨ ਤਿੰਨ ਸਾਲ ਰਹਿ ਕੇ ਤੇ ਮੁੜ ਕੇ ਆਪਣੇ ਘਰ ਲੈ ਕੇ ਪਰੇ, ਤੇ ਉਹ ਬੀਬਾ ਪੁੱਤ ਵਿਚਾਰਾ ਧੱਕੇ ਖਾਂਦਾ ਫਿਰਦਾ, ਘਰ ਵਾਲੇ ਦੀਆਂ ਸਹੁਰਿਆਂ ਦੀਆਂ ਗੱਲਾਂ ਹੁਣ ਤੱਕ ਸੁਣਦਾ ਫਿਰਦਾ। ਇਹ ਸਾਰਾ ਕੁਝ ਉਦੋਂ ਅਣਖਾਂ ਕਿੱਥੇ ਚਲ ਗਈਆਂ ਸੀਗੀਆਂ ਵੀ ਅਸੀਂ ਕੁੜੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ, ਇੱਦਾਂ ਨਹੀਂ ਕਰਦੇ, ਉੱਦਾਂ ਨਹੀਂ ਕਰਦੇ। ਦਵਾਨੀ ਸਾਲਿਓ ਤੁਸੀਂ ਕੁੜੀਆਂ ਦੇ ਹੱਥ ਤੇ ਰੱਖੀ ਨਹੀਂ ਤੇ ਉਲਟਾ ਕੰਗਾਲ ਕਰਕੇ ਚਲ ਗਏ। ਤੇ ਉਹ ਵਿਚਾਰੀਆਂ ਹੁਣ ਤੱਕ ਨਾ ਕਿਸੇ ਨੂੰ ਹੁਣ ਮਾਂ ਪੇ ਦੀਆਂ ਕਿਹਦੇ ਕੋਲ ਗੱਲਾਂ ਕਰਨ, ਨਾ ਕਿਸੇ ਨੂੰ ਦੱਸ ਸਕਦੀਆਂ ਤੇ ਨਾ ਰੋ ਸਕਦੀਆਂ, ਕਿਉਂਕਿ ਫਿਰ ਦੂਜੀ ਕਹਾਵਤ ਵੀ ਆਪਣੀ ਚੱਲੀ ਜਾਂਦੀ ਵੀ ਪੱਲਾ ਚੱਕੋਗੇ ਆਪਣਾ ਢਿੱਡ ਨੰਗਾ ਹੁੰਦਾ। ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ। ਹੁਣ ਜਿਹੜੀ ਗੱਲਬਾਤ ਤੁਸੀਂ ਮੇਰੀ ਸੁਣੀ ਆ, ਬਹੁਤੇ ਭਰਾਵਾਂ ਨੂੰ, ਬਜ਼ੁਰਗਾਂ ਨੂੰ ਹੋ ਸਕਦਾ ਨਾ ਚੰਗੀ ਲੱਗੇ, ਪਰ ਇਸ ਗੱਲ ਨੂੰ ਭਰਾ ਜਾਂ ਕੋਈ ਹੋਰ ਬਣ ਕੇ ਨਾ ਸੁਣਿਓ, ਸੋਚਿਓ, ਇਹਨੂੰ ਇੱਕ ਪੇ ਦੀ ਪੇ ਦੇ ਕੰਨਾਂ ਨਾਲ ਸੋਚਿਓ। ਬਹੁਤ ਸਾਰੇ ਮੇਰੇ ਵੀਰ ਆ ਜਿਨ੍ਹਾਂ ਦੇ ਇਕੱਲੇ ਮੁੰਡੇ ਹੀ ਆ, ਬਹੁਤ ਸਾਰੇ ਜਿਨ੍ਹਾਂ ਦੇ ਇਕੱਲੀਆਂ ਕੁੜੀਆਂ ਹੀ ਆ। ਹੁਣ ਤੁਸੀਂ ਸੋਚਿਓ ਵੀ ਜੇ ਤੁਹਾਡੀਆਂ ਕੁੜੀਆਂ ਆ, ਤੁਸੀਂ ਪ੍ਰਾਪਰਟੀ ਆਪਣੀ ਕਿਹਨੂੰ ਦਵੋਗੇ? ਲੋਕਾਂ ਦੇ ਮੁੰਡਿਆਂ ਨੂੰ ਦਵੋਗੇ? ਆਪਣੀਆਂ ਕੁੜੀਆਂ ਨੂੰ ਦਵੋਗੇ ਨਾ? ਮੈਂ ਇਸ ਗੱਲ ਦੇ ਵਿੱਚ ਯਕੀਨ ਕਰਦਾ ਕਿ ਜੋ ਮੇਰੀ ਪ੍ਰਾਪਰਟੀ ਹੈ, ਮੈਂ ਆਪਣੀ ਕੁੜੀ ਨੂੰ, ਆਪਣੇ ਮੁੰਡੇ ਨੂੰ ਬਰਾਬਰ ਹਿੱਸਿਆਂ ਵਿੱਚ ਦਊਂਗਾ। ਮੈਂ ਚਾਹੁੰਦਾ ਮੇਰੀਆਂ ਭੈਣਾਂ ਵੀ ਸਾਡੇ ਪੇ ਦੀ ਜਿਹੜੀ ਪ੍ਰਾਪਰਟੀ ਆ, ਮੈਂ ਇਹ ਵੀ ਨਹੀਂ ਚਾਹੁੰਦਾ ਮੇਰਾ ਪੇ ਮੈਨੂੰ ਦੇਵੇ, ਨਹੀਂ ਦੇਣੀ ਚਾਹੁੰਦਾ, ਕੋਈ ਗੱਲ ਨਹੀਂ, ਮੈਂ ਆਪਣੇ ਲਈ ਬਹੁਤ ਕੁਛ ਕੀਤਾ ਹੋਇਆ। ਮੈਂ ਚਾਹੁੰਦਾ ਮੇਰੀਆਂ ਭੈਣਾਂ ਨੂੰ ਵੀ ਉਹਦੇ ਵਿੱਚੋਂ ਬਰਾਬਰ ਦਾ ਹਿੱਸਾ ਮਿਲੇ। ਬਰਾਬਰ ਤਾਂ ਫੇਰ ਹੁੰਦੀ ਆ। ਤਿਸ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਹ ਗੱਲਾਂ ਸਿਰਫ ਆਪਣੇ ਪੜ੍ਹਨ ਲਈ ਨਹੀਂ ਹੈਗੀ, ਉਹਨੂੰ ਅਸੀਂ ਇੱਜ਼ਤ ਮਾਣ ਵੀ ਦਈਏ, ਉਹਨਾਂ ਗੱਲਾਂ ਦਾ ਸਤਿਕਾਰ ਵੀ ਕਰੀਏ, ਉਹਨੂੰ ਬਰਾਬਰ ਦਾ ਦਰਜਾ ਦਈਏ, ਨਾ ਕਿ ਔਰਤ ਹਮੇਸ਼ਾ ਪੈਰ ਦੀ ਜੁੱਤੀ ਹੀ ਬਣੀ ਰਹੇ।
ਇਹ ਸੋਚਣਾ ਕਿਹਨੇ ਆ, ਗੱਲਾਂ ਕਰਨੀਆਂ ਕਿਹਨੇ ਆ? ਅਸੀਂ ਕਰਨੀਆਂ। ਜਦੋਂ ਅਸੀਂ ਕਰਾਂਗੇ ਤਾਂ ਸਾਡਾ ਹੱਕ ਜਾਣਾ, ਹੱਕ ਜਾਣਾ, ਅਸੀਂ ਦੁਖੀ ਹੋਵਾਂਗੇ ਤੇ ਸਾਡੀ ਪ੍ਰਾਪਰਟੀ ਘਟੂਗੀ। ਨਹੀਂ ਬਈ, ਇੱਦਾਂ ਨਹੀਂ, ਇਹਨੂੰ ਨਿਊਟਰਲ ਹੋ ਕੇ ਸੋਚਣਾ ਪੈਣਾ। ਵਾਦ ਵਿਵਾਦ ਬੰਦੇ ਮੈਂ ਗਾਲੀ ਗਲੋਚ ਲੈ, ਮੈਂ ਤਾਂ ਆਪਣੀਆਂ ਭੈਣਾਂ ਦੇ ਇੱਦਾਂ ਨਹੀਂ ਕਰਦਾ, ਮੈਂ ਤਾਂ ਮੈਂ ਤਾਂ ਸ਼ਕਲ ਨਹੀਂ ਦੇਖੂੰਗਾ, ਮੈਂ ਤਾਂ ਘਰ ਨਹੀਂ ਵੜਨ ਦਊਂਗਾ। ਕਿਉਂ ਯਾਰ, ਕਿਉਂ ਨਹੀਂ ਵੜਨ ਦਊਂਗਾ? ਉਹਦਾ ਘਰ ਉਹਨਾਂ ਨਹੀਂ ਹੈ। ਜਦੋਂ ਨਾ ਜ਼ਮੀਨਾਂ ਦੀ ਵੰਡ ਵੰਡਾਈ ਹੁੰਦੀ, ਮੈਂ ਦੇਖੀ ਆ, ਜਿਹੜੇ ਨਾ ਬਜ਼ੁਰਗ ਹੁੰਦੇ ਆ, ਬਜ਼ੁਰਗਾਂ ਨੂੰ ਤਾਂ ਨਿਆਣੇ ਆਪਣੇ ਸਾਰੇ ਇੱਕੋ ਜਿਹੇ ਹੁੰਦੇ। ਜਦੋਂ ਨਾ ਇੱਕ ਧਿਰ ਭਾਰੂ ਪੈਂਦੀ ਆ ਤੇ ਇੱਕ ਜਿਹਨੇ ਧੱਕਾ ਕਰਨਾ ਹੁੰਦਾ, ਜਿਹਨੂੰ ਕੱਢਣਾ ਹੁੰਦਾ ਘਰੋਂ ਨਾ, ਉਹਨੂੰ ਤਾਂ ਪਤਾ ਵੀ ਨਹੀਂ, ਉਹਨੂੰ ਵਿਚਾਰੇ ਦੋ ਕੁ ਦਿਨ ਪਹਿਲੇ ਪਤਾ ਲੱਗਦਾ। ਉਹ ਕੋਈ ਬਹਾਨਾ ਜਿਹਾ ਬਣਾ ਕੇ ਬਸ ਕਲੇਸ਼ ਕਰਨਾ, ਚਲੋ ਚੱਲ ਤੈਨੂੰ ਜੁਦਾ ਕਰ ਦਈਏ, ਤੈਨੂੰ ਕੱਖ ਨਹੀਂ ਦੇਣਾ, ਤੈਨੂੰ ਕੱਖ ਨਹੀਂ। ਉਹ ਸਿਰਫ ਬਜ਼ੁਰਗ ਤੋਂ ਕਹਾ ਲਿਆ ਜਾਂਦਾ ਵੀ ਇਹ ਇਹ ਤੈਨੂੰ ਨਹੀਂ ਕੱਖ ਵੀ ਦੇਣਾ। ਉਹ ਬਜ਼ੁਰਗ ਤੋਂ ਕਹਾਣਾ ਹੁੰਦਾ ਕਿਉਂਕਿ ਪ੍ਰਾਪਰਟੀ ਬਜ਼ੁਰਗ ਦੀ ਹੁੰਦੀ ਆ। ਜਦ ਕਿ ਇੱਕ ਇਹ ਵੀ ਸੱਚ ਵਾ, ਸਭ ਤੋਂ ਛੋਟਾ ਨਿਆਣਾ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਮਾਂ ਪਿਓ ਨੂੰ ਸਭ ਤੋਂ ਵੱਧ ਪਿਆਰਾ ਉਹ ਹੁੰਦਾ। ਜਦੋਂ ਜੇ ਤਾਂ ਸਭ ਤੋਂ ਛੋਟੇ ਨਾਲ ਧੱਕਾ ਹੋ ਰਿਹਾ ਤਾਂ ਬਜ਼ੁਰਗਾਂ ਦੇ ਚਿਹਰੇ ਦੇਖਣ ਵਾਲੇ ਹੁੰਦੇ ਆ। ਜੇ ਵੱਡੇ ਨਾਲ ਹੋ ਰਿਹਾ ਹੁੰਦਾ ਤਾਂ ਵੱਡੇ ਨੇ ਵੀ ਪੇ ਬਣ ਕੇ ਬਹੁਤ ਕੰਮ ਕੀਤਾ ਹੁੰਦਾ, ਤਾਂ ਵੀ ਉਹਨਾਂ ਦੇ ਚਿਹਰੇ ਦੇਖਣ ਵਾਲੇ ਹੁੰਦੇ ਆ। ਕਿਉਂਕਿ ਮਾਂ ਪਿਓ ਕਦੇ ਨਹੀਂ ਚਾਹੁੰਦੇ ਹੁੰਦੇ ਕਿਉਂ, ਪਰ ਕਈ ਬੰਦਿਆਂ ਕੋਲ ਸ਼ਬਦ ਨਹੀਂ ਹੁੰਦੇ, ਉਹ ਗੱਲ ਨਹੀਂ ਕਰ ਸਕਦੇ, ਉਹ ਆਪਣਾ ਉਮਰਾਂ ਲੰਘ ਗਈਆਂ ਹੁੰਦੀਆਂ, ਉਹ ਉਸ ਵਿਸ਼ੇ ਨੂੰ ਐਕਸਪਲੇਨ ਨਹੀਂ ਕਰ ਸਕਦੇ ਚੰਗੀ ਤਰ੍ਹਾਂ। ਉਹਨਾਂ ਕੋਲ ਕੋਈ ਸਾਧਨ ਨਹੀਂ ਹੁੰਦੇ ਵੀ ਅਸੀਂ ਕਿੱਥੇ ਜਾ ਕੇ ਇਸ ਗੱਲ ਦੀ ਪੁਕਾਰ ਕਰੀਏ। ਪਿੰਡ ਦੇ ਸਾਂਝੇ ਬੰਦੇ ਲਿਆਣੇ ਹੁੰਦੇ ਆ, ਉਹ ਵੀ ਸਾਲੇ ਖੱਚੇ ਹੁੰਦੇ ਆ, ਉਹਨਾਂ ਨੇ ਵੀ ਉਹੀ ਗੱਲ ਕਰਨੀ ਹੁੰਦੀ ਜੋ ਪਹਿਲਾਂ ਤੋਂ ਚੱਲਿਆ ਆਇਆ ਹੁੰਦਾ। ਜੋ ਪਹਿਲਾਂ ਤੋਂ ਚੱਲਿਆ ਆਇਆ ਉਹਨੂੰ ਬਦਲਣ ਦੀ ਲੋੜ ਵਾ। ਇਹ ਸਾਰਾ ਕੁਝ ਠੀਕ ਨਹੀਂ ਹੈ। ਬਹੁਤ ਗੱਲਾਂ, ਮੈਂ ਲਿਟਰੇਚਰ ਪੜ੍ਹਨ ਦਾ ਥੋੜ੍ਹਾ ਜਿਹਾ ਸ਼ੌਂਕ ਆ, ਨਾਵਲ ਪੜ੍ਹਦੇ ਰਹੀਦਾ। ਸਾਡਾ ਇੱਕ ਮਿੱਤਰ ਆ ਗੁਰਦੀ, ਇਟਲੀ ਰਹਿੰਦਾ, ਮੋਗੇ ਤੋਂ ਆ। ਅਸੀਂ ਉਹਨੂੰ ਪਿਆਰ ਨਾਲ ਕਾਪੋ ਕਾਪੋ ਕਹਿੰਦੇ ਹੁੰਦੇ ਸੀਗੇ, ਗੁਰਦੀ ਕਾਪੋ। ਇੱਕ ਵਾਰ ਉਹਨੇ ਮੈਨੂੰ ਨਾਵਲ ਦਿੱਤਾ ਸੀ ਜਕੀਕਤ। ਜੇ ਤੁਹਾਡੇ ਕੋਲ ਕਿਤੇ ਸਮਾਂ ਲੱਗਿਆ ਜਾਂ ਤੁਸੀਂ ਮੈਸੇਜ ਕਰ ਲਿਓ, ਜੇ ਕੋਈ ਪੜ੍ਹਨਾ ਚਾਹੁੰਦਾ, ਮੈਂ ਉਹਦੇ ਕੋਲ ਪੁੱਛ ਕੇ ਤੁਹਾਨੂੰ ਉਹ ਦੱਸ ਵੀ ਦਊਂਗਾ ਰਾਈਟਰ ਦਾ ਨਾਂ। ਉਹ ਵੀ ਰਾਈਟਰ ਵੀ ਮੋਗੇ ਦਾ ਹੀ ਸੀਗਾ। ਕਿਆ ਨਾਵਲ ਲਿਖਿਆ ਉਹਦੇ ਵਿੱਚ ਜਾਇਦਾਦਾਂ ਬਾਰੇ, ਜਾਇਦਾਦਾਂ ਦੀ ਵੰਡ ਵੰਡਾਈ ਕਿੱਦਾਂ ਹੁੰਦੀ ਹੈ ਨਾ, ਪੜ੍ਹ ਕੇ ਦੇਖੋ, ਲੂੰ ਕੰਡੇ ਖੜੇ ਹੋ ਜਾਂਦੇ ਆ। ਬਹੁਤ ਸਾਰੀਆਂ ਕਹਾਣੀਆਂ ਮੈਂ ਪੜ੍ਹੀਆਂ। ਭੈਣਾਂ ਕੱਖ ਨਹੀਂ ਮਿਲਿਆ, ਨਾ ਸਹੁਰਿਆਂ ਵੱਲੋਂ ਕੁਛ ਮਿਲਿਆ, ਸਹੁਰੇ ਨੰਗ ਨਿਕਲ ਗਏ, ਛੱਡ ਛੜਈਏ ਹੋ ਗਏ, ਨਾ ਪੇਰੈਂਟ ਨੇ ਕੁਛ ਦਿੱਤਾ, ਤੇ ਉਹ ਕਹਿੰਦੀ ਅਸੀਂ ਸਾਰਾ ਕੁਛ ਕੀਤਾ, ਕਰਾਇਆ, ਕਤਰਿਆ ਤੇ ਅੱਜ ਸਾਡੀ ਕੋਈ ਬਾਤ ਨਹੀਂ ਪੁੱਛਦਾ। ਕੀ ਕਰ ਸਕਦੇ ਹਾਂ ਆਪਾਂ? ਇੱਕ ਸਮਾਜ ਦਾ ਹਿੱਸਾ ਆ, ਗੱਲ ਕਰ ਸਕਦੇ ਹਾਂ, ਇਹੀ ਕਹਿ ਸਕਦੇ ਹਾਂ, ਫਿੱਟ ਲਾਹਨਤ ਇਹੋ ਜਿਹੇ ਬੰਦਿਆਂ ਦੇ। ਜਦੋਂ ਉਹਨਾਂ ਤੇ ਆਪਣੇ ਤੇ ਆਣੀ ਹੈ ਨਾ, ਜਦੋਂ ਉਹਨਾਂ ਦੀਆਂ ਆਪਣੀਆਂ ਕੁੜੀਆਂ ਤੇ ਇਹੋ ਜਿਹਾ ਸਮਾਂ ਆਉਣਾ, ਕਿਉਂਕਿ ਜਦੋਂ ਭਾਈ ਆਪਣੀਆਂ ਭੈਣਾਂ ਤੇ ਸਮਾਂ ਤਾਂ ਓਬਵੀਅਸਲੀ ਆਪਣੀਆਂ ਕੁੜੀਆਂ ਤੇ ਵੀ ਆਊਗਾ। ਸਮਾਜ ਤਾਂ ਉਹੀ ਰਹਿਣਾ, ਸਮਾਜ ਥੋੜ੍ਹਾ ਬਦਲ ਜਾਣਾ, ਨਾ ਰੀਤੀ ਰਿਵਾਜ ਅਸੀਂ ਬਦਲਨੇ ਆ। ਜੇ ਅੱਜ ਅਸੀਂ ਬਦਲਾਂਗੇ, ਅੱਜ ਆਪਣੀਆਂ ਭੈਣਾਂ ਨੂੰ ਹੱਕ ਦੇਵਾਂਗੇ, ਅਸੀਂ ਆਪਣੀਆਂ ਕੁੜੀਆਂ ਨੂੰ ਵੀ ਹੱਕ ਦੇਵਾਂਗੇ, ਉਹਨਾਂ ਦਾ ਸਮਾਜ ਦੇ ਵਿੱਚ ਰੁਤਬਾ ਵਧੀਆ ਹੋਊਗਾ।
ਉਹਨਾਂ ਦੀ ਵੀ ਕਦਰ ਹੋਊਗੀ। ਇੱਕ ਇਨਸਾਨ ਦੇ ਤੌਰ ਤੇ ਆਪਾਂ ਵਿਚਰੀਏ, ਨਾ ਕਿ ਇੱਕ ਜੈਂਡਰ ਦੇ ਤੌਰ ਤੇ ਵਿਚਰੀਏ। ਆ ਹੁਣ ਆ ਜਿਹੜੀ ਇੱਕ ਨਵੀਂ ਪ੍ਰੋਬਲਮ ਸ਼ੁਰੂ ਹੋ ਗਈ ਆ, ਅੱਗੇ ਤਾਂ ਹੁੰਦਾ ਸੀ ਵੀ ਕੁੜੀਆਂ ਨੂੰ ਨਹੀਂ ਹਿੱਸਾ ਦੇਣਾ, ਇਕੱਲੇ ਮੁੰਡਿਆਂ ਨੂੰ ਦੇਣਾ, ਤੇ ਹੁਣ ਜਿਹੜਾ ਸੱਤਵਾਂ ਦਰਿਆ ਹੋਰ ਵਗਣ ਲੱਗ ਪਏ, ਇਹਨਾਂ ਦੇ ਹਿੱਸੇ ਦਾ ਕੀ ਬਣੂਗਾ? ਇਹਨਾਂ ਦੇ ਵੀ ਇਹਨਾਂ ਤੇ ਵੀ ਗੱਲਬਾਤ ਕਰਾਂਗੇ ਆਪਾਂ ਕਿਤੇ ਆਉਣ ਵਾਲੇ ਸਮੇਂ 'ਚ। ਤੇ ਇਹਨਾਂ ਦੇ ਤਾਂ ਫਿਰ ਹਿੱਸੇ ਬਣਦੇ ਹੀ ਨਹੀਂ ਹੈ, ਕਿਉਂਕਿ ਇਹਨਾਂ ਦਾ ਕਿਹੜਾ ਕਿ ਕੋਈ ਬੰਸ ਵਧਣੇ ਆ। ਚਲੋ ਐਨੀਵੇ, ਚਲੋ ਇਹ ਤਾਂ ਗੱਲ ਇੱਕ ਹਾਸੇ ਠੱਠੇ 'ਚ ਮੈਂ ਤੁਹਾਨੂੰ ਗੱਲ ਕਹਿ ਦਿੱਤੀ ਆ, ਤੇ ਗੱਲ ਇਹ ਬੜੀ ਖਤਰਨਾਕ ਆ, ਗੱਲ ਇਹ ਬੜੇ ਸੋਚਣ ਵਿਚਾਰਨ ਵਾਲੀ ਆ। ਸੋ ਵੀਰਿਓ, ਇਹ ਸਾਰੀ ਗੱਲਬਾਤ ਨੂੰ ਭਰਾ ਦੇ ਕੰਨਾਂ ਨਾਲ ਨਾ ਸੁਣਿਓ, ਇੱਕ ਬਾਪ ਦੇ ਕੰਨਾਂ ਨਾਲ ਸੁਣਿਓ। ਬਸ ਮੇਰੇ ਤੇ ਇਹੀ ਬੇਨਤੀ ਆ, ਇੱਕ ਬਾਪ ਬਣ ਕੇ ਸੋਚੋ ਕਿ ਤੁਹਾਡਾ ਦਿਲ ਨਹੀਂ ਕਰਦਾ ਕਿ ਤੁਹਾਡੀ ਜਿਹੜੀ ਨੰਨੀ ਧੀ ਆ, ਜਿਹਨੇ ਤੁਹਾਨੂੰ ਪਾਪਾ ਪਾਪਾ ਤੁਹਾਡਾ ਸਭ ਤੋਂ ਵੱਧ ਫਿਕਰ ਕਰਦੀ ਆ, ਕਿ ਤੁਸੀਂ ਆਪਣੀ ਜਾਇਦਾਦ ਦਾ ਜਿੰਨੀ ਵੀ ਹੈਗੀ ਆ ਅੱਗੇ ਵਿੱਚੋਂ ਉਹਨੂੰ ਹਿੱਸਾ ਨਾ ਦੇਵੋ, ਦੇਣਾ ਚਾਹੀਦਾ। ਕੋਈ ਵੀ ਤੁਹਾਡਾ ਆਪਣਾ ਇਸ ਵੀਡੀਓ ਬਾਰੇ ਵਿਚਾਰ ਹੋਇਆ, ਜਿਹੜੀ ਗੱਲਬਾਤ ਮੈਂ ਕੀਤੀ ਇਹਦੀ ਜ਼ਿੰਮੇਵਾਰੀ ਸਾਰੀ ਮੇਰੀ ਆ। ਕੋਈ ਵੀ ਤੁਹਾਡਾ ਵਿਚਾਰ ਹੋਇਆ, ਤੁਸੀਂ ਕਮੈਂਟ ਰਾਹੀਂ, ਮੈਸੇਜ ਰਾਹੀਂ ਮੈਨੂੰ ਪੁੱਛ ਸਕਦੇ ਆ। ਤੇ ਜੇ ਤੁਹਾਨੂੰ ਗੱਲ ਚੰਗੀ ਲੱਗੀ ਬੀਬੀਓ ਭੈਣੋ, ਜੇ ਤੁਹਾਨੂੰ ਗੱਲ ਚੰਗੀ ਲੱਗੀ, ਡਰਿਓ ਨਾ ਹੈ, ਘਾਬਰਿਓ ਨਾ ਹੈ, ਇਸ ਗੱਲ ਨੂੰ ਸ਼ੇਅਰ ਕਰਿਓ ਤੇ ਆਪਣੇ ਹਿੱਸੇ ਦੇ ਲੈਣ ਬਾਰੇ ਸੋਚ ਵਿਚਾਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸੁਣਦੇ ਰਹੋ ਤੁਹਾਡਾ ਆਪਣਾ ਦੀਪਾ। ਸਤਿ ਸ੍ਰੀ ਅਕਾਲ ਜੀ।